खन्ना में एक लुटेरी नौकरानी ने अपने साथियों संग मिलकर लूट की वारदात को अंजाम दिया। 10 दिन पहले रखी इस नौकरानी ने अपने साथियों को घर बुलाकर वारदात की। परिवार को कमरे में बंद करके सोने के जेवरात, डायमंड सेट लूटने के बाद नौकरानी साथियों समेत फरार हो गई। जब तक पुलिस को सूचित किया गया तब तक काफी देर हो गई थी। नौकरानी साथियों समेत फरार हो गई थी। पुलिस ने रेलवे स्टेशनों समेत बस अड्डों पर चौकसी बढ़ाई है ताकि आरोपियों को पकड़ा जा सके। सुंदर सिटी समराला रोड निवासी दिनकल संटी का रिश्तेदार काफी दिनों से बीमार है। वह रोजाना दोपहर के समय अपने रिश्तेदारों से मिलने जाते थे और शाम को वापस लौटते थे। अभी 10 दिनों पहले ही इन्होंने नेपाल की रहने वाली एक युवती को नौकरानी रखा था। शुक्रवार की दोपहर को शंटी कालिया परिवार समेत खन्ना में ही रिश्तेदार के पास गए। आज वे जल्दी ही वापस आ गए थे। घर आकर देखा कि दरवाज़ा बंद था। बार बार खोलने पर दरवाज़ा नहीं खोला गया तो उन्होंने दूसरी चाबी से दरवाज़ा खोला। अंदर देखा कि नौकरानी के साथ कुछ अन्य लोग थे, बिखेर रहे थे। इसी बीच उन्हें डरा धमकाकर कमरे में बंद कर दिया गया। नौकरानी साथियों समेत सोने के जेवरात, डायमंड सेट व अन्य सामान लेकर फरार हो गई।
ਕੀ ਵਾਕਿਆ ਹੋਇਆ ਜਿਹੜਾ ਇੱਥੇ ਸੁੰਦਰ ਸਿਟੀ ਦੇ ਵਿੱਚ?
ਇੱਥੇ ਅੱਜ ਸੁੰਦਰ ਸਿਟੀ 'ਚ ਦੁਪਹਿਰ ਇਤਲਾਹ ਮਿਲੀ ਸੀ ਵੀ ਇੱਕ ਘਰ ਦੇ ਵਿੱਚ ਕੁਝ ਜਣਿਆਂ ਨੇ ਵੜ ਕੇ ਚੋਰੀ ਕੀਤੀ ਹੈ। ਜਿਹੜੇ ਮਕਾਨ ਮਾਲਕ ਸੀ ਉਹ ਘਰੇ ਨਹੀਂ ਸੀਗੇ। ਜਦੋਂ ਘਰੇ ਆਏ ਨੇ ਤੇ ਚੋਰ ਇੱਥੇ ਹੀ ਸੀਗੇ ਤੇ ਉਹਨਾਂ ਨੂੰ ਇੱਕ ਕਮਰੇ 'ਚ ਉਹਨਾਂ ਨੇ ਬੰਦ ਕਰ ਦਿੱਤਾ ਤੇ ਕੁਝ ਸਮਾਨ ਚੋਰੀ ਕਰਕੇ ਲੈ ਕੇ ਗਏ ਨੇ।
ਸਰ, ਕੁਝ ਅਜੇ ਫੜਿਆ ਵੀ ਗਿਆ ਉਹਨਾਂ ਚੋਂ ਕੋਈ ਬੰਦਾ?
ਨਹੀਂ ਜੀ, ਹਲੇ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਉਹਨਾਂ ਨੂੰ। ਤਿੰਨ ਜਣਿਆਂ ਦਾ ਪਤਾ ਲੱਗਿਆ ਵੀ ਤਿੰਨ ਜਣੇ ਇਨਵੋਲਵਡ ਸੀਗੇ।
ਕੁਝ ਸੀਸੀਟੀਵੀ ਸਾਹਮਣੇ ਆਈ ਹੈ ਸਰ, ਕੁਝ ਇਸ ਤਰ੍ਹਾਂ
ਉਹ ਸਾਰਾ ਕੁਝ ਅਸੀਂ ਕਰ ਰਹੇ ਹਾਂ ਜੀ। ਪਹਿਲਾਂ ਤਾਂ ਅਸੀਂ ਪਰਚਾ ਦਰਜ ਕਰਕੇ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਟਰੇਸ ਹੋਏਗਾ ਤੁਹਾਨੂੰ ਦੱਸਾਂ।
ਕਿੰਨਾ ਕੁ ਨੁਕਸਾਨ ਲੱਗ ਰਿਹਾ ਜੀ ਹੋਇਆ ਵੈਸੇ?
ਕੁਝ ਸੈੱਟ ਦੱਸ ਰਹੇ ਨੇ, ਕੁਝ ਸੋਨਾ ਘਰੇ ਪਿਆ ਸੀ, ਜੋ ਕਲੀਅਰ ਕਰ ਰਹੇ ਨੇ ਸਾਰਾ ਕੀ ਕੀ ਹੈਗਾ। ਹਾਂਜੀ, ਅੱਜ ਦੁਪਹਿਰ ਦੀ ਗੱਲ ਹੈ ਜੀ, 2 ਕੁ ਵਜੇ। Thank you.
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ੰਟੀ ਕਾਲੀਆ।
ਸ਼ੰਟੀ ਜੀ, ਕੀ ਵਾਕਿਆ ਹੋਇਆ ਤੁਹਾਡੇ ਘਰ 'ਚ?
ਅਸੀਂ ਨੌਕਰਾਣੀ ਰੱਖੀ ਸੀ 10 ਕੁ ਦਿਨ ਪਹਿਲਾਂ। ਅਸੀਂ ਗਏ 1:30 ਕੁ ਵਜੇ, ਜਾਨੂੰ 2:15 ਵਜੇ ਆਏ, ਕੁੰਡਾ ਕੰਡਾ ਬੈਲ ਮਾਰੀ, ਖੋਲ੍ਹਿਆ ਨਹੀਂ। ਅਸੀਂ ਦੂਜੀ ਚਾਬੀ ਨਾਲ ਖੋਲ੍ਹਿਆ। ਜਾਨੂੰ ਉਰੇ ਬੰਦੇ ਸੀ ਅੰਦਰ ਤਿੰਨ। ਅਸੀਂ ਉਹਨਾਂ ਨੂੰ ਕਿਹਾ, ਉਹਨਾਂ ਨੇ ਆ ਕੇ ਸਾਨੂੰ ਫੜ ਲਿਆ। ਉਹਨਾਂ ਨੇ ਆ ਕੇ ਕਮਰੇ 'ਚ ਬਿਠਾਤਾ। ਅਸੀਂ ਕਿਹਾ ਜੋ ਹੈਗਾ ਭਾਈ ਠੀਕ ਹੈ, ਆਪਣਾ ਲੈ ਜਾਓ, ਸਾਨੂੰ ਛੱਡੋ।
ਤੇ ਵਾਰਦਾਤ ਕਰਨ ਤੋਂ ਬਾਅਦ ਭੱਜ ਗਏ ਉਹ?
ਆਪ ਭੱਜ ਗਏ।
ਤੇ ਕੁਝ ਹਥਿਆਰ ਵਗੈਰਾ ਸੀ ਉਹਨਾਂ ਕੋਲ ਜਾਂ ਕੀ ਸੀਗਾ?
ਹਥਿਆਰ ਪਤਾ ਨਹੀਂ ਕੁਛ ਉਹਨਾਂ ਕੋਲ ਕੀ ਸੀ ਕਿ ਨਹੀਂ ਸੀ।
ਤੁਹਾਡੇ ਆਉਣ ਤੋਂ ਪਹਿਲਾਂ ਜਿਹੜੀ ਨੌਕਰਾਣੀ?
ਹਾਂ, ਨੌਕਰਾਣੀ ਪਹਿਲਾਂ ਹੀ ਭੱਜੀ ਹੋਈ ਸੀ।
ਅੱਛਾ, ਟੋਟਲ ਤਿੰਨ ਜਣੇ ਸੀਗੇ?
ਹਾਂ, ਤਿੰਨ ਬੰਦੇ ਸੀ।
ਕੁਝ ਅੰਦਾਜ਼ਾ ਹੈ ਕਿੰਨੇ ਕੁ ਦਾ ਨੁਕਸਾਨ ਹੋਇਆ?
ਇਹ ਕੋਈ ਨਹੀਂ, ਹੁਣ ਦੇਖ ਕੇ ਹੁਣ ਦੱਸ ਦਿੰਦੇ ਕੀ ਹੈ ਅੰਦਾਜ਼ਾ। ਕੋਈ ਐਡਰੈਸ ਨਹੀਂ ਉਹਦਾ।
ਕੋਈ ਐਡਰੈਸ ਨਹੀਂ ਹੈ। ਕਿੰਨੀ ਕੁ ਉਮਰ ਦੀ ਸੀ ਜਿਹੜੀ ਨੌਕਰਾਣੀ ਰੱਖੀ ਸੀ?
ਨੌਕਰਾਣੀ ਸੀ ਕੋਈ 27 28 ਸਾਲ ਦੀ।
ਕਿੰਨੀ ਦੇਰ ਹੋਈ ਆ ਉਹਨੂੰ ਰੱਖੀ ਨੂੰ?
10 ਦਿਨ ਹੋਏ ਸੀ।
10 ਦਿਨ, ਠੀਕ।
ਉਹ ਵੀ ਨਾਲ ਆ?
ਹਾਂ, ਉਹ ਪਹਿਲਾਂ ਹੀ ਭੱਜ ਗਈ ਸੀ।
ਨੌਕਰਾਣੀ?
ਹਾਂ।
ਅੱਜ ਆਈ ਸੀ ਕੰਮ ਤੇ?
ਉਰੇ ਹੀ ਰਹਿੰਦੀ ਸੀ ਉਹ।
ਆਲੇ ਦੁਆਲੇ ਕੈਮਰੇ ਵਗੈਰਾ ਲੱਗੇ ਨੇ, ਸੀਸੀਟੀਵੀ ਕੈਮਰੇ?
ਨਹੀਂ, ਕੈਮਰਾ ਕੋਈ ਨਹੀਂ ਲੱਗਿਆ।